Kaithal ਦਾ ਦਵਿੰਦਰ ਵੀ ਜਾਸੂਸੀ ਦੇ ਇਲਜ਼ਾਮ ਦੇ ਵਿੱਚ ਫੜਿਆ ਗਿਆ ਹੈ। ਪਟਿਆਲਾ ਦੇ ਖਾਲਸਾ ਕਾਲਜ ਦਾ ਵਿਦਿਆਰਥੀ ਸੀ ਦਵਿੰਦਰ। ਕਾਲਜ ਦੇ ਵਿੱਚ ਵੀ ਪੁਲਿਸ ਪੁੱਛਗਿੱਛ ਕਰਨ ਦੇ ਲਈ ਪਹੁੰਚੀ ਸੀ ਤੇ ਕਿਹਾ ਜਾ ਰਿਹਾ ਹੈ ਪ੍ਰੋਫੈਸਰਾਂ ਦੇ ਵੱਲੋਂ ਕਿ ਉਸ ਦਾ ਵਤੀਰਾ ਠੀਕ ਸੀ, ਕੋਈ ਸ਼ੱਕ ਸਾਨੂੰ ਕਦੇ ਕੁਝ ਹੋਇਆ ਨਹੀਂ। ਐਮਏ ਪਹਿਲੇ ਸਾਲ ਦਾ ਵਿਦਿਆਰਥੀ ਸੀ ਦਵਿੰਦਰ। ਸੋ ਕੈਥਲ ਦਾ ਦਵਿੰਦਰ, ਇਸ ਨੂੰ ਵੀ ਪੁਲਿਸ ਨੇ ਫੜਿਆ ਹੈ। ਇਸ ਤੇ ਵੀ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦਾ ਇਲਜ਼ਾਮ ਹੈ ਤੇ ਜਾਂਚ ਪੜਤਾਲ ਦੇ ਲਈ ਪੁਲਿਸ ਇਸ ਦੇ ਕਾਲਜ ਵੀ ਪਹੁੰਚੀ। ਪਟਿਆਲਾ ਦੇ ਕਾਲਜ ਵਿੱਚ ਇਹ ਪੜ੍ਹਦਾ ਸੀ, ਵਿਦਿਆਰਥੀ ਸੀ, ਐਮਏ ਪਹਿਲੇ ਸਾਲ ਦਾ ਵਿਦਿਆਰਥੀ ਸੀ। ਪ੍ਰੋਫੈਸਰਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਦਾ ਵਿਵਹਾਰ ਠੀਕ ਸੀ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਕਦੇ ਉਸ ਤੇ ਹੋਇਆ ਨਹੀਂ।
ਵਿਦਿਆਰਥੀ ਦਾ ਨਾਮ ਜੀ Davinder Singh ਹੈ ਜੀ। ਉਹ ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹਦਾ ਕਾਲਜ ਦੇ ਵਿੱਚ, ਨਾਰਮਲ ਬਿਹੇਵ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਈ ਆਪਣੀ ਕਲਾਸਾਂ ਦੇ ਵਿੱਚ, ਤੇ ਪਿਛਲੇ ਵੀਕ ਦੋ ਪੇਪਰ ਹੋਏ ਨੇ, ਉਹਨਾਂ 'ਚ ਅਪੀਅਰ ਹੋਇਆ ਤੇ ਦੋ ਦੇ ਵਿੱਚ ਅਪੀਅਰ ਨਹੀਂ ਹੋਇਆ ਜੀ।
ਕਿੱਥੇ ਦਾ ਸੀਗਾ ਵਿਦਿਆਰਥੀ?
ਉਹ ਸ਼ਾਇਦ ਜੀ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ। ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ, ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ।
ਕਿਵੇਂ ਕੀ ਪੜ੍ਹਾਈ ਕੀ ਕਰਦਾ ਸੀ ਉਹ?
ਉਹ ਐਮਏ ਫਸਟ ਈਅਰ ਦਾ ਵਿਦਿਆਰਥੀ ਸੀ ਜੀ।
ਉਹਦੀ ਗਤੀਵਿਧੀਆਂ ਕਿਵੇਂ ਸੀਗੀਆਂ ਕਾਲਜ 'ਚ ਜੀ?
ਸਰ, ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ, ਇਸ ਤਰੀਕੇ ਦਾ ਨਾਰਮਲ ਬਿਹੇਵ ਸੀ। ਕਦੇ ਕੋਈ ਇੱਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਆਪਾਂ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕੋਈ ਸ਼ੱਕੀ ਕੋਈ ਗਤੀਵਿਧੀ, ਕਦੇ ਕੋਈ ਨਹੀਂ, ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ।
ਸੋ Davinder Singh, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਪਟਿਆਲਾ ਦੇ ਖਾਲਸਾ ਕਾਲਜ ਦਾ ਵਿਦਿਆਰਥੀ ਸੀ, ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ ਤੇ ਅੱਜ ਪੁੱਛ ਪੜਤਾਲ ਕਰਨ ਦੇ ਲਈ ਪੁਲਿਸ ਕਾਲਜ ਪਹੁੰਚੀ ਹੈ। ਦਮਨ ਖਬਰ ਤੇ ਜਾਣਕਾਰੀ ਦੇਣਗੇ। ਦਮਨ, ਕੀ ਕੁਝ ਜਾਣਕਾਰੀ ਸਾਹਮਣੇ ਆ ਸਕੀ ਹੈ?
ਬਿਲਕੁਲ, ਦੇਖੋ, ਜਦੋਂ ਤੋਂ ਪਾਕਿਸਤਾਨ ਤੇ ਇੰਡੀਆ ਦੇ ਤਣਾਅਪੂਰਨ ਮਾਹੌਲ ਦੇ ਵਿੱਚ ਲਗਾਤਾਰ ਏਜੰਸੀਆਂ ਜਿਹੜੀਆਂ ਨੇ ਉਹ ਐਕਟਿਵ ਨੇਗੀਆਂ ਔਰ ਜਿਨ੍ਹਾਂ ਦੇ ਆਈਐਸਆਈ ਦੇ ਨਾਲ ਲਿੰਕ ਵੇਖੇ ਜਾ ਰਹੇ ਨੇ ਤਾਂ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਦੀਆਂ ਹੋਈਆਂ ਵੀ ਏਜੰਸੀਆਂ ਨਜ਼ਰ ਆ ਰਹੀਆਂ ਨੇਗੀਆਂ। ਤਾਂ ਜਿਸ ਤਰੀਕੇ ਨਾਲ ਕੈਥਲ ਦਾ ਨੌਜਵਾਨ Davinder Singh, ਜੋ ਕਿ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਪੜ੍ਹਾਈ ਕਰ ਰਿਹਾ ਸੀਗਾ, ਐਮਏ ਫਸਟ ਈਅਰ ਦੇ ਵਿੱਚ ਇਹ ਪੜ੍ਹਾਈ ਕਰ ਰਿਹਾ ਸੀਗਾ, ਤਾਂ ਉਸ ਦਾ ਜਦੋਂ ਪਿਛੋਕੜ ਜਾਣਨ ਦੇ ਲਈ ਪੁਲਿਸ ਪਹੁੰਚੀ ਹੈ ਤਾਂ ਪ੍ਰੋਫੈਸਰ ਨੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਦਵਿੰਦਰ ਜਿਹੜਾ ਹੈ ਉਸ ਦਾ ਵਤੀਰਾ ਇੱਕ ਆਮ ਵਿਦਿਆਰਥੀ ਵਾਂਗੂ ਜਿਹੜਾ ਉਹ ਵੇਖਿਆ ਗਿਆ, ਲੇਕਿਨ ਖਾਸ ਤੌਰ ਤੇ ਉਸ ਦੀ ਹਾਜ਼ਰੀ ਜਿਹੜੀ ਹੈ ਉਸ ਦੇ ਵਿੱਚ ਘੱਟ ਵੇਖੀ ਜਾ ਰਹੀ ਸੀਗੀ। ਤਾਂ ਇਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈਗੀ ਹੈ ਔਰ ਏਜੰਸੀਆਂ ਦੀ ਐਕਟਿਵਨੈਸ ਜਿਹੜੀ ਉਹ ਕਿਤੇ ਨਾ ਕਿਤੇ ਜ਼ਰੂਰ ਰੁਚੀ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈਗੀ ਕਿ ਜੋ ਲਗਾਤਾਰ ਸ਼ਿਕੰਜਾ ਕੱਸਦੀ ਹੋਈ ਆਈਐਸਆਈ ਏਜੰਟਾਂ ਦੇ ਉੱਪਰ ਨਜ਼ਰ ਆ ਰਹੀ ਹੈ।
ਤੇ ਦਮਨ, ਜ਼ਾਹਰ ਹੈ ਕਿ ਜਦੋਂ ਦਵਿੰਦਰ ਫੜਿਆ ਗਿਆ ਹੈ ਤਾਂ ਕਾਲਜ ਦੇ ਵਿੱਚ ਇਸ ਦਾ ਕੋਈ ਗਰੁੱਪ ਵੀ ਹੋਏਗਾ, ਦੋਸਤ ਮਿੱਤਰ ਵੀ ਹੋਣਗੇ। ਕੀ ਪੁਲਿਸ ਉਹਨਾਂ ਤੱਕ ਪਹੁੰਚ ਕਰ ਰਹੀ ਹੈ? ਉਹਨਾਂ ਨੂੰ ਵੀ ਜਾਂਚ ਦੇ ਘੇਰੇ 'ਚ ਲਿਆ ਜਾ ਰਿਹਾ ਹੈ?
ਬਿਲਕੁਲ ਰੁਚੀ, ਇੱਕ ਹਨੀ ਟਰੈਪ ਦਾ ਮਾਮਲਾ ਕਿਹਾ ਜਾ ਰਿਹਾ, ਦੂਸਰੇ ਪਾਸੇ ਇੱਕ ISI ਦੀ ਕੁੜੀ ਦੇ ਨਾਲ ਲਿੰਕ ਦੱਸੇ ਜਾ ਰਹੇ ਨੇਗੇ, ਤਾਂ ਹੋਰ ਵੀ ਖੁਲਾਸੇ ਜਿਹੜੇ ਨੇ ਹੋ ਸਕਦੇ ਨੇ। ਤਾਂ ਹੀ ਇਨਵੈਸਟੀਗੇਸ਼ਨ ਕਰਨ ਦੇ ਲਈ ਪੁਲਿਸ ਜਿਹੜੀ ਉਹ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਪਹੁੰਚੀ ਸੀਗੀ ਔਰ ਉੱਥੇ ਜਿਹੜਾ ਉਸਦਾ ਰਿਪੋਰਟ ਕਾਰਡ ਦਿੱਤਾ ਗਿਆ ਕਿ ਕਿਵੇਂ ਦਾ ਉਸਦਾ ਵਤੀਰਾ ਸੀਗਾ, ਕਿਵੇਂ ਦਾ ਉਸਦਾ ਆਣਾ ਜਾਣਾ ਸੀਗਾ, ਕਿਉਂ ਅਬਸੈਂਟ ਰਹਿੰਦਾ ਸੀਗਾ, ਕਿਵੇਂ ਦਾ ਮਤਲਬ ਉਸਦਾ ਵਿਚਰਨਾ ਸੀਗਾ ਲੋਕਾਂ ਦੇ ਨਾਲ। ਤਾਂ ਜੋ ਪ੍ਰੋਫੈਸਰ ਨੇ ਜੋ ਫੀਡਬੈਕ ਦਿੱਤਾ ਉਸ ਦੇ ਵਿੱਚ ਇਹੀ ਹੈ ਕਿ ਆਮ ਵਤੀਰਾ ਸੀਗਾ, ਲੇਕਿਨ ਉਸਦੀ ਹਾਜ਼ਰੀ ਭਾਵੇਂ ਪੇਪਰਾਂ ਦੇ ਵਿੱਚ ਹੋਵੇ ਜਾਂ ਰੂਟੀਨ ਦੇ ਵਿੱਚ ਹੋਵੇ, ਉਹ ਘੱਟ ਵੇਖੀ ਗਈ। ਤਾਂ ਉਸ ਦੇ ਵਿੱਚ ਜਦੋਂ ਇੱਕ ਮਹਿਲਾ ਦਾ ਨਾਮ ਵੀ ਆ ਰਿਹਾ ਹੈਗਾ, ਤਾਂ ਉਸ ਦੇ ਵਿੱਚ ਵੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਕਿ ਹੋਰ ਕਿਹੜਾ ਕਿਹੜਾ ਸੰਪਰਕ ਦੇ ਵਿੱਚ ਸੀਗਾ, ਕਿਉਂਕਿ ਅਜਿਹੇ ਮਾਮਲੇ ਪਹਿਲਾਂ ਵੀ ਰੁਚੀ ਕਈ ਵਾਰ ਸਾਹਮਣੇ ਆ ਚੁੱਕੇ ਨੇ ਕਿ ਜਿਸ ਦੇ ਵਿੱਚ ਮਹਿਲਾ ਦੇ ਨਾਲ ਸੰਪਰਕ ਹੋਣ ਤੋਂ ਬਾਅਦ ਇੱਕ ਆਰਮੀ ਦਾ ਵੀ ਇੱਕ ਜਿਹੜਾ ਅਧਿਕਾਰੀ ਸੀਗਾ ਉਸ ਦਾ ਵੀ ਇੱਕ ਲਿੰਕ ਨਿਕਲਿਆ ਸੀਗਾ, ISI agent ਨਿਕਲਿਆ ਸੀਗਾ। ਉਸ ਤੋਂ ਬਾਅਦ ਇਸ ਨੌਜਵਾਨ ਦਾ ਲਿੰਕ ਹੋਣਾ, ਹੁਣ ਕੈਥਲ ਦੇ ਵਿੱਚ ਹੋਰ ਕਿਹੜੇ ਲਿੰਕ ਇਸ ਦੇ ਅੱਗੇ ਦਵਿੰਦਰ ਦੇ ਰਹੇ ਨੇ, ਉਸ ਦੀ ਵੀ ਜਾਂਚ ਕਿਤੇ ਨਾ ਕਿਤੇ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ, ਦਵਿੰਦਰ ਸਿੰਘ ਫੜਿਆ ਗਿਆ ਹੈ ਤੇ ਅੱਗੇ ਜਾਂਚ ਦਾ ਘੇਰਾ ਹੁਣ ਪੁਲਿਸ ਦੇ ਵੱਲੋਂ ਵਧਾਇਆ ਜਾ ਰਿਹਾ ਹੈ।